ਪੰਜਾਬ ਦੇ ਵਿੱਚ ਜਿੰਨੇ ਵੀ mohalla clinic ਨੇ, ਉਹਨਾਂ ਉੱਤੇ ਮੁੱਖ ਮੰਤਰੀ bhagwant mann ਦੀ ਫੋਟੋ ਲੱਗੀ ਹੁੰਦੀ ਹੈ। ਹੁਣ ਪੰਜਾਬ ਸਰਕਾਰ ਨੇ ਦੋ ਸੌ ਚਾਲੀ ਜਿਹੜੇ ਇਹੋ ਜਿਹੇ mohalla clinic ਨੇ, ਉਹਨਾਂ ਤੋਂ ਮੁੱਖ ਮੰਤਰੀ bhagwant mann ਦੀ ਫੋਟੋ ਲਾਹੁਣ ਦਾ ਫੈਸਲਾ ਕਰ ਲਿਆ, ਕਿਉਂ?
ਇਹ ਗੱਲ ਦੀ ਸ਼ੁਰੂਆਤ ਥੋੜ੍ਹੇ ਦਿਨ ਪਹਿਲਾਂ ਹੋ ਗਈ ਸੀ। ਸਭ ਤੋਂ ਪਹਿਲਾਂ ਆਪਾਂ ਵੀ ਇੱਕ ਖਬਰ ਸਾਂਝੀ ਕੀਤੀ ਸੀ ਕਿ ਅੰਦਰ ਅੰਦਰ ਅਫਸਰਸ਼ਾਹੀ ਨੇ ਹਦਾਇਤ ਦਿੱਤੀ ਹੈ, ਜਾਂ ਕਹਿ ਲਓ ਸਲਾਹ ਮਸ਼ਵਰਾ ਹੋਇਆ ਟੇਬਲ ਟਾਕ ਤੇ, ਜਿਹਦੇ ਵਿੱਚ ਸਿਹਤ ਮੰਤਰੀ ਨੂੰ ਜਾਣੂ ਕਰਵਾ ਦਿੱਤਾ ਗਿਆ ਕਿ ਜੇ ਮੰਤਰੀ ਸਾਹਿਬ ਆਪਾਂ ਸੈਂਟਰ ਦੇ ਸਕੀਮ ਦੇ ਫੰਡ ਲੈਣੇ ਆ, ਐਨ ਐਚ ਐਮ ਦਾ ਫੰਡ ਦਾ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਦਾ ਫੰਡ ਰੁਕਿਆ ਹੋਇਆ ਲੈਣਾ, ਤਾਂ ਫਿਰ ਸਾਨੂੰ ਕੇਂਦਰ ਦੀਆਂ ਸ਼ਰਤਾਂ ਮੰਨਣੀਆਂ ਪੈਣਗੀਆਂ। ਸ਼ਰਤਾਂ ਕੀ ਸੀ? ਸਭ ਤੋਂ ਵੱਡੀ ਸ਼ਰਤ ਹੀ ਇਹ ਸੀ ਕਿ ਨਾਮ ਬਦਲ ਕੇ ਰੱਖ ਦਿੱਤਾ ਗਿਆ। ਹੁਣ ਦੋ ਸੌ ਆਖਰਕਾਰ ਅਫਸਰਸ਼ਾਹੀ ਦੀ ਸਲਾਹ ਮੰਨਦਿਆਂ ਹੋਇਆਂ ਡਾਕਟਰ ਬਲਬੀਰ ਸਿੰਘ ਮੰਤਰੀ ਨੇ ਵੀ ਇੱਕੋ ਦਫਾ ਇਹ ਕਹਿ ਦਿੱਤਾ ਸੀ ਕਿ ਨਾਮ ਦੇ ਵਿੱਚ ਕੀ ਰੱਖਿਆ, ਅਸਲ ਦੇ ਵਿੱਚ ਤਾਂ ਲੋਕਾਂ ਨੂੰ ਸੇਵਾਵਾਂ ਦੇਣੀਆਂ ਬਣਦੀਆਂ, ਸਹੂਲਤਾਂ। ਕੀ ਜਦੋਂ Aam Aadmi Clinic ਦੇ ਬੋਰਡ ਛਪ ਰਹੇ ਸੀ, ਜਦੋਂ mohalla clinic ਦੀ ਸਕੀਮ ਟੇਬਲ ਦੇ ਉੱਤੇ ਆਈ, ਵੱਡੇ ਵੱਡੇ ਵਿਗਿਆਪਨ ਦਿੱਤੇ ਗਏ, ਉਦਘਾਟਨ ਕੀਤੇ ਗਏ, ਮੁੱਖ ਮੰਤਰੀ ਨੇ ਉਦਘਾਟਨ ਲੁਧਿਆਣੇ ਜਾ ਕੇ ਕੀਤਾ ਸੀ, ਚਾਹੇ ਪਹਿਲੀਆਂ ਵਾਲੀਆਂ ਇਮਾਰਤਾਂ ਦੇ ਉੱਤੇ ਹੀ ਰੰਗ ਰੋਗਨ ਕਰਕੇ ਤੇ mohalla clinic ਬਣਾਏ ਗਏ। ਇਸੇ ਤਰ੍ਹਾਂ ਦਿੱਲੀ ਦੇ ਵਿੱਚ ਵੀ ਮੂੰਹ ਦੀ ਖਾਣੀ ਪਈ ਸੀ, ਜਦੋਂ ਚੋਣ ਆਉਂਦੀ ਸੀ ਤੇ ਉਹਦੇ ਉੱਤੇ ਪਰਦਾ ਪਾਉਣਾ ਪੈਂਦਾ ਸੀ ਕਿ Aam Aadmi Clinic ਦਾ ਮਤਲਬ ਹੈ ਕਿ ਸਿੱਧਾ Aam aadmi party ਦਾ ਕਲੀਨਿਕ, ਪ੍ਰਚਾਰ ਹੁੰਦਾ ਤੇ ਚੋਣ ਜ਼ਾਬਤੇ ਦੀ ਉਲੰਘਣਾ ਹੈ, ਉਹਦੇ ਉੱਤੇ ਵੀ ਉਹਨਾਂ ਨੂੰ ਢੱਕਣਾ ਪੈਂਦਾ ਸੀ ਚੋਣ ਜਦੋਂ ਵੀ ਕੋਈ ਆਉਂਦੀ ਸੀ। ਇੱਥੇ ਵੀ ਇਸੇ ਤਰ੍ਹਾਂ ਹੋਇਆ। ਹੁਣ ਮੁੱਖ ਮੰਤਰੀ ਦੀ ਫੋਟੋ ਵੀ ਲੱਗੀ ਹੈ ਤੇ Aam Aadmi Clinic ਵੀ ਲਿਖਿਆ ਸੀ। ਹੁਣ ਘੱਟੋ ਬਣਾਏ ਤਾਂ ਇਹਨਾਂ ਨੇ ਅੱਠ ਸੌ ਸੱਤਰ ਦੇ ਕਰੀਬ ਹੈ, ਇਸ ਤੋਂ ਵੀ ਵੱਧ ਹੋ ਸਕਦੀ ਹੈ ਗਿਣਤੀ, ਅੱਠ ਸੌ ਸੱਤਰ ਦੇ ਲਗਭਗ, ਪਰ ਉਹਦੇ ਵਿੱਚੋਂ ਹੁਣ ਦੋ ਸੌ ਬਿਆਲੀ ਅਜਿਹੇ mohalla clinic ਹੈ ਜਿਨ੍ਹਾਂ ਦਾ ਨਾਮ ਹੁਣ ayushman arogya kendra ਰੱਖਿਆ ਜਾਣਾ ਹੈ। ਤੇ ਨਾਲ ਹੁਣ ਇਹ ਵੀ ਸ਼ਰਤ ਮੰਨ ਲਈ ਹੈ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦਾ ਫੰਡ ਲੈਣ ਵਾਸਤੇ ਕਿ ਕਿਤੇ ਕੱਲ੍ਹ ਨੂੰ ਇਹ ਨਾ ਹੋਵੇ ਡਾਕਟਰਾਂ ਦੀਆਂ ਤਨਖਾਹਾਂ ਦੇਣ ਜੋਗੇ ਸਾਡੇ ਕੋਲ ਪੈਸੇ ਨਾ ਬਚਣ। ਦਿਵਾਲਾ ਨਿਕਲਿਆ ਪਿਆ। ਹਾਲਾਂਕਿ Aam aadmi party ਦੀ ਸਰਕਾਰ ਨੇ ਇੱਕ ਵਾਰੀ ਵੀ ਸਟੇਟਮੈਂਟ ਨਹੀਂ ਦਿੱਤੀ ਕਿ ਖਜ਼ਾਨਾ ਖਾਲੀ ਹੈ। ਕਹਿੰਦੇ ਕਿ ਪਹਿਲਾਂ ਵਾਲੇ ਕਹਿੰਦੇ ਹੋਣਗੇ ਖਜ਼ਾਨਾ ਖਾਲੀ ਹੈ ਤੇ ਖਜ਼ਾਨੇ ਦਾ ਮੂੰਹ ਵੀ ਲੋਕਾਂ ਵੱਲ ਹੈ। ਜੇ ਮੂੰਹ ਲੋਕਾਂ ਵੱਲ ਹੈ ਤਾਂ ਫਿਰ ਇਹਦੇ ਵਿੱਚ ਟੇਢੇ ਢੰਗ ਤਰੀਕੇ ਕਿਉਂ ਵਰਤੇ ਗਏ? ਆਪਦੀ ਪਾਰਟੀ ਦਾ ਹੁਣ ਤੇ Aam aadmi party ਹੀ ਨੈਸ਼ਨਲ ਪਾਰਟੀ ਬਣ ਗਈ ਹੈ। ਕੀ ਅਜੇ ਵੀ Aam aadmi party ਨੂੰ ਮਸ਼ਹੂਰੀ ਦੀ ਲੋੜ ਹੈ ਕਿ ਅਸੀਂ Aam Aadmi Clinic ਨਾਮ ਰੱਖਾਂਗੇ ਤਾਂ ਹੀ ਗਤੀ ਹੋ ਸਕਦੀ ਹੈ ਪਾਰਟੀ ਦੀ, ਨਹੀਂ ਤਾਂ ਬੇੜਾ ਗਰਕ ਹੈ, ਨਹੀਂ ਤਾਂ ਬੇੜਾ ਡੁੱਬ ਸਕਦਾ। ਹੁਣ ਦੋ ਸੌ ਬਿਆਲੀ mohalla ਕਲੀਨਿਕਾਂ ਦਾ ਨਾਮ ਆ ਜਿਹੜਾ Aam Aadmi Clinic ਤੋਂ ayushman arogya kendra ਰੱਖਣ ਦੇ ਲਈ ਹਦਾਇਤ ਜਾਰੀ ਕਰ ਦਿੱਤੀ ਗਈ ਹੈ। ਸਿਹਤ ਮਹਿਕਮੇ ਦੇ ਡਾਇਰੈਕਟਰ ਵੱਲੋਂ ਬਕਾਇਦਾ ਚਿੱਠੀ ਕੱਢੀ ਗਈ ਹੈ ਸਮੂਹ ਡਿਪਟੀ ਕਮਿਸ਼ਨਰਾਂ ਨੂੰ ਕਿ ਜਿੱਥੇ ਜਿੱਥੇ ਇਹ ਮੁਹੱਲਾ, ਉਹਦੀ ਨਿਸ਼ਾਨਦੇਹੀ ਹੋ ਗਈ ਹੋਵੇਗੀ ਕਿ ਕਿਹੜੇ ਉਹ ਦੋ ਸੌ ਬਿਆਲੀ ਨੇ। ਇਸ ਦੇ ਵਿੱਚ ਚਾਰ ਸੌ ਛਿਆਹਠ ਦੇ ਕਰੀਬ ਪ੍ਰਾਇਮਰੀ ਹੈਲਥ ਸੈਂਟਰ ਵੀ ਨੇ ਤੇ ਇੱਕ ਜਿਹੜਾ ਹੈਲਥ ਵੈਲਨੈਸ ਜਿਹੜੀ ਸੈਂਟਰ ਨੇ ਉਹ ਵੀ ਜਿਹੜੇ ਨੇ ਐਚ ਡਬਲਯੂ ਸੀ, ਉਹਨਾਂ ਦੇ ਵੀ ਵਿੱਚ ayushman arogya kendra ਲਿਖਿਆ ਜਾਏਗਾ। ਇਸ ਤਰ੍ਹਾਂ ਫੰਡ ਲੈਣ ਦੀ ਖਾਤਰ ਪੰਜਾਬ ਸਰਕਾਰ ਨੂੰ ਇੱਕ ਹੋਰ ਯੂ ਟਰਨ ਲੈਣਾ ਪੈ ਗਿਆ। ਇਹ ਤੋਂ ਪਹਿਲਾਂ ਵੀ ਯੂ ਟਰਨ ਦੇ ਕਰਕੇ ਸਰਕਾਰ ਕਾਫੀ ਚਰਚਾ ਦੇ ਵਿੱਚ ਰਹੀ ਹੈ, ਚਾਹੇ ਪੰਚਾਇਤਾਂ ਨੂੰ ਭੰਗ ਕਰਨ ਵਾਲਾ ਫੈਸਲਾ ਸੀ ਫਿਰ ਵਾਪਸ ਲੈਣਾ ਪਿਆ, ਹੋਰ ਵੀ ਕਈ ਮਾਮਲਿਆਂ ਦੇ ਵਿੱਚ ਇਹਨਾਂ ਨੇ ਯੂ ਟਰਨ ਲੈ ਚੁੱਕੇ ਹੁਣ ਤੱਕ। ਕਿਸਾਨਾਂ ਦੇ ਖਾਤਿਆਂ 'ਚ ਰੈੱਡ ਐਂਟਰੀ ਪਿਛਲੇ ਸਾਲ ਪਾਉਣ ਦੀ ਗੱਲ ਹੋਈ ਸੀ, ਕਿਸਾਨ ਜਦੋਂ ਦੁਆਲੇ ਹੋਏ ਤੇ ਕਹਿੰਦੇ ਨਹੀਂ ਜੀ ਅਸੀਂ ਐਵੇਂ ਨਹੀਂ ਕਰਦੇ। ਇਸ ਤਰ੍ਹਾਂ ਹੀ ਤਰਜ਼ ਦੇ ਉੱਤੇ ਹੁਣ mohalla ਕਲੀਨਿਕਾਂ ਨੂੰ ਲੈ ਕੇ ਦੋ ਸੌ ਬਿਆਲੀ ਆ ਜਿਹੜੇ ਉਹਨਾਂ ਦੇ ਨਾਮ Ayushman Arogya kendra ਰੱਖੇ ਜਾਣ ਦਾ ਫੈਸਲਾ ਲੈ ਲਿਆ ਗਿਆ। ਤੇ ਇਸ ਮਸਲੇ ਦੇ ਵਿੱਚ ਹੁਣ ਮੁੱਖ ਮੰਤਰੀ bhagwant mann, ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਤੇ ਤਮਾਮ ਕੈਬਨਿਟ ਇਸ ਗੱਲ ਦੇ ਉੱਤੇ ਵਿਚਾਰ ਵਟਾਂਦਰਾ ਤਾਂ ਇਹਨਾਂ ਨੇ ਕੀਤਾ ਹੋਣਾ, ਜਦੋਂ ਅਫਸਰਸ਼ਾਹੀ ਨੇ ਸਲਾਹ ਦਿੱਤੀ ਕਿ ਇਹ ਸਾਹਿਬ ਆਪਾਂ ਨੂੰ ਨਾਮ ਬਦਲਣਾ ਪਏਗਾ, ਜੇ ਨਾਮ ਨਾ ਬਦਲਿਆ ਤਾਂ ਫਿਰ ਜਿਹੜਾ ਨੈਸ਼ਨਲ ਹੈਲਥ ਮਿਸ਼ਨ ਦੇ ਪੈਸੇ ਨੇ ਜਾਂ ਕੇਂਦਰ ਦੇ ਸਹਿਯੋਗ ਦੇ ਨਾਲ ਫੰਡ ਜਿਹੜੇ ਆਉਂਦੇ ਆ, ਉਹਦੇ ਨਾਲ ਫਿਰ ਅਸੀਂ ਅੱਗੇ ਤਰੱਕੀ ਨਹੀਂ ਕਰ ਸਕਦੇ, ਸਿਹਤ ਸੇਵਾਵਾਂ ਸਾਡੀਆਂ ਜਿਹੜੀਆਂ ਪ੍ਰਭਾਵਿਤ ਹੋਣਗੀਆਂ, ਇਸੇ ਕਰਕੇ ਸਰਕਾਰ ਮੰਨ ਰਹੀ ਹੈ। ਹੁਣ ਇਹ ਉਹੀ ਗੱਲ ਫਿਰ ਆ ਜਾਂਦੀ ਹੈ, ਜਿੱਥੇ ਤੱਕ ਮਾੜੀ ਮੋਟੀ ਸੌ ਦੇ ਵਿੱਚੋਂ ਇੱਕ ਪਰਸੈਂਟ ਵੀ ਕੰਮ ਹੋ ਜਾਵੇ ਤੇ ਉਹ ਐਂ ਦਿਖਾਇਆ ਜਾਂਦਾ ਕਿ ਸੌ ਫੀਸਦੀ ਹੋ ਗਿਆ। ਤੇ ਜਦੋਂ ਹੁਣ ਇਹ ਯੂ ਟਰਨ ਲਏ ਜਾਣ ਦੀ ਵਾਰੀ ਆਉਂਦੀ ਹੈ ਕਿ ਅਗਲੇ ਦਿਨ ਇਹ ਵੀ ਨਹੀਂ ਦੱਸਣਾ ਚਾਹੀਦਾ ਲੋਕਾਂ ਨੂੰ, ਘੱਟੋ ਘੱਟ ਇਸ਼ਤਿਹਾਰ ਨਹੀਂ ਦੇਣੇ, ਪੋਸਟ ਹੀ ਪਾ ਦਿਓ, ਇਹ ਵੀ ਜਾਣੂ ਕਰਵਾ ਦਿਓ ਲੋਕਾਂ ਨੂੰ ਕਿ ਅਸੀਂ ਮੁਹੱਲਾ ਕਲੀਨਿਕਾਂ ਦੇ ਨਾਮ ਜੀ Aam Aadmi Clinic ਰੱਖੇ ਸੀ, ਸੈਂਟਰ ਨੇ ਸਾਨੂੰ ਫੰਡ ਨਹੀਂ ਦਿੱਤੇ ਤੇ ਹੁਣ ਸਾਨੂੰ Ayushman Arogya kendra ਰੱਖਣਾ ਪੈ ਰਿਹਾ ਨਾਮ।
ਅੱਛਾ, ਵੈਸੇ ਇਹਨਾਂ ਨੂੰ ਸਮਝ ਕੋਈ ਨਹੀਂ ਸੀਗੀ ਜੇ ਅਸੀਂ ਇਸ ਜਿਹੜੇ ਕਲੀਨਿਕ ਦਾ ਨਾਮ ਬਦਲ ਕੇ Aam Aadmi Clinic ਰੱਖ ਦਈਏ ਤੇ ਉਹਦਾ ਨੁਕਸਾਨ ਹੋਇਆ, ਕੇਂਦਰ ਕੱਲ੍ਹ ਨੂੰ ਫੰਡ ਨਹੀਂ ਦੇਗਾ, ਤੇ ਫਿਰ ਜਿਹੜਾ ਉੱਤੇ ਖਰਚਾ ਹੋਇਆ, ਪੇਂਟ ਦਾ ਲੱਗਿਆ, ਫੋਟੋਆਂ ਲਾਈਆਂ ਨੇ ਵੱਡੀਆਂ ਵੱਡੀਆਂ, ਉਹਦਾ ਜਿਹੜਾ ਭਰਪਾਈ ਕੌਣ ਕਰੇਗਾ? ਹੁਣ ਨੁਕਸਾਨ ਤਾਂ ਹੋਈ ਗਿਆ। ਜਿਹੜੇ ਦੋ ਸੌ ਚਾਲੀ ਨੇ, ਮੈਨੂੰ ਲੱਗਦਾ ਜਿਹੜੇ ਸੌ ਫੀਸਦੀ ਨੇ ਉਹਨਾਂ ਦਾ ਵੀ ਐਵੇਂ ਕਰਨਾ ਪਏਗਾ।
ਸਭ ਕੁਝ ਪਤਾ ਹੁੰਦਾ ਪੋਲੀਟੀਕਲ ਪਾਰਟੀਆਂ ਨੂੰ, ਪੋਲੀਟੀਕਲ ਪਾਰਟੀਆਂ ਦੇ ਨੁਮਾਇੰਦਿਆਂ ਨੂੰ, ਲੀਡਰਾਂ ਨੂੰ, ਪਰ ਜਿਹੜੀ ਇੱਕ ਲਾਲਸਾ ਹੁੰਦੀ ਹੈ ਨਾ, ਭੁੱਖ ਹੁੰਦੀ ਹੈ ਆਪਦੇ ਆਪ ਨੂੰ ਚਮਕਾਉਣ ਦੀ, ਉਹ ਨਹੀਂ ਖਤਮ ਹੁੰਦੀ, ਜਿਹਦੇ ਕਰਕੇ ਐਂ ਲੱਗਦਾ ਕਿ ਸਾਨੂੰ ਮਸ਼ਹੂਰੀ ਦੀ ਬੜੀ ਲੋੜ ਹੈ। ਮੁੱਖ ਮੰਤਰੀ bhagwant mann ਦੀ ਸੋਲਾਂ ਸਤਾਰਾਂ ਸਾਲ ਦੀ ਉਮਰ ਤੋਂ ਲੈ ਕੇ, ਸ਼ਾਇਦ ਮੇਰੇ ਵਰਗੇ ਦਾ ਤਦੋਂ ਜਨਮ ਵੀ ਨਹੀਂ ਹੋਇਆ ਸੀ, ਉਦੋਂ ਤੋਂ ਲੈ ਕੇ ਮੁੱਖ ਮੰਤਰੀ bhagwant mann ਆਮ ਲੋਕਾਂ 'ਚ, ਪੰਜਾਬੀਆਂ ਦੇ ਵਿੱਚ ਇੱਕ ਚਿਹਰਾ ਬਣ ਗਏ ਸੀ ਵੱਡਾ। ਉਹਨਾਂ ਨੂੰ ਤਾਂ ਘੱਟੋ ਘੱਟ ਲੋੜ ਨਹੀਂ ਹੈ ਮਸ਼ਹੂਰੀ ਦੀ। ਜੇਕਰ ਅਰਵਿੰਦ ਕੇਜਰੀਵਾਲ ਨੂੰ ਮਸ਼ਹੂਰੀ ਦੀ ਲੋੜ ਹੈ, ਪੰਜਾਬ ਦੇ ਵਿੱਚ ਪੋਸਟਰਬਾਜ਼ੀ ਕਰਾਉਣ ਦੇ, ਆਪਦੀਆਂ ਫੋਟੋਆਂ ਨਜ਼ਰ ਆਉਣੀਆਂ ਚਾਹੀਦੀਆਂ, ਜਿਹੜੀਆਂ ਦਿੱਲੀ ਦੀ ਲੀਡਰਸ਼ਿਪ ਚਮਕਣੀ ਚਾਹੀਦੀ ਹੈ, ਉਹਨਾਂ ਦਾ ਭੁਲੇਖਾ, ਉਹ ਦਿੱਲੀ ਵਿੱਚ ਆਪਦੀਆਂ ਮਸ਼ਹੂਰੀਆਂ ਕਰ ਲੈਣ ਜਿੰਨੀਆਂ ਕਰਨੀਆਂ, ਉਹਨਾਂ ਕੋਲ ਆਪਦੀ ਸਰਕਾਰ ਹੈ। ਪਰ ਪੰਜਾਬ ਦੇ ਖਜ਼ਾਨੇ ਦੇ ਸਿਰ ਦੇ ਉੱਤੇ ਇੱਥੇ ਬੜਕ ਮਾਰਨ ਦੀ ਲੋੜ ਨਹੀਂ ਹੈ, ਇੱਥੇ ਮਸ਼ਹੂਰੀਆਂ ਦੀ ਲੋੜ ਨਹੀਂ ਹੈ, ਖਾਸ ਕਰਕੇ ਉਹ ਮਸ਼ਹੂਰੀਆਂ ਜਿਹੜੀਆਂ ਕੱਲ੍ਹ ਨੂੰ ਉਹਦੇ ਉੱਤੇ ਯੂ ਟਰਨ ਲੈਣਾ ਪਵੇ, ਫੈਸਲਾ ਬਦਲਣਾ ਪਵੇ। ਹੁਣ Aam Aadmi Clinic ਦੇ ਵਿੱਚ ਇਲਾਜ ਕਿੰਨਿਆਂ ਦਾ ਹੁੰਦਾ? ਇਲਾਜ ਤਾਂ ਪਹਿਲਾਂ ਵੀ ਪ੍ਰਾਇਮਰੀ ਹੈਲਥ ਸੈਂਟਰਾਂ 'ਚ ਹੋ ਰਹੇ ਸੀ, ਅਸੀਂ ਖੁਦ ਦਵਾਈ ਲੈਂਦੇ ਰਹੇ ਹਾਂ, ਪਿੰਡਾਂ ਦੇ ਵਿੱਚ ਜਿੰਨੇ ਜਿੱਥੇ ਜਿੱਥੇ ਬਣੀਆਂ ਸਹੂਲਤਾਂ ਲਈਆਂ ਜਾ ਰਹੀਆਂ ਸੀ, ਪਰ ਉਹਨਾਂ ਦੇ ਉੱਤੇ ਹੀ Aam Aadmi Clinic ਦਾ ਬੋਰਡ ਟੰਗ ਦੇਣਾ, ਤਖਤੀ ਲਾ ਦੇਣੀ, ਫੋਟੋ ਲਾ ਦੇਣੀ, ਉਹਦੇ ਨਾਲ ਕੀ ਸਿਹਤ ਸਹੂਲਤਾਂ 'ਚ ਕ੍ਰਾਂਤੀ ਆ ਗਈ? ਮਨੀਸ਼ ਸਿਸੋਦੀਆ ਨੇ ਜਿਹੜੇ ਪਿੰਡਾਂ ਵਿੱਚ ਜਾ ਕੇ ਇੱਕ ਸਕੂਲ ਤੇ ਜਿਹੜਾ ਆਪਾਂ ਵੀ ਦਿਖਾਇਆ ਸੀ, ਪ੍ਰਾਇਮਰੀ ਹੈਲਥ ਸੈਂਟਰ ਸੀ, ਉੱਥੇ ਜਾ ਕੇ ਜਿਹੜਾ ਡਾਕ ਛਾਪਾ ਮਾਰਿਆ ਸੀ, ਉਸ ਛਾਪੇ ਤੋਂ ਬਾਅਦ ਮਨੀਸ਼ ਸਿਸੋਦੀਆ ਕਿੰਨੀ ਵਾਰੀ ਗਏ ਉੱਥੇ? ਉਹ ਜਿਹੜਾ ਫਤਿਹਗੜ੍ਹ ਸਾਹਿਬ ਦਾ ਚੰਨੀ ਦਾ ਇਲਾਕਾ, ਜਦੋਂ ਤਾਂ ਇਲੈਕਸ਼ਨ ਦਾ ਟਾਈਮ ਸੀ ਵੀਹ ਸੌ ਬਾਈ, ਜਿਵੇਂ ਮਾਈਨਿੰਗ ਵਾਲੀ ਥਾਂ ਦੇ ਉੱਤੇ ਜਿਵੇਂ ਰਾਘਵ ਚੱਢੇ ਨੇ ਕਈ ਥਾਵਾਂ ਦੇ ਉੱਤੇ ਮੀਡੀਆ ਨੂੰ ਨਾਲ ਲੈ ਕੇ ਪ੍ਰਚਾਰ ਕੀਤਾ ਕਿ ਇੱਥੇ ਮਾਈਨਿੰਗ ਹੋ ਰਹੀ ਹੈ ਜੀ, ਰੋਪੜ ਦੇ ਵਿੱਚ ਬੰਦ ਹੋਣੀ ਚਾਹੀਦੀ ਹੈ, ਉੱਥੇ ਤਾਂ ਧੜੱਲੇ ਨਾਲ ਹੁਣ ਵੀ ਮਾਈਨਿੰਗ ਹੁੰਦੀ ਹੈ।
ਇੱਕ ਵਾਰ ਵੀ ਨਹੀਂ। ਸੰਦੀਪ, ਆਪਾਂ ਦੋਵੇਂ ਗਏ ਸੀ ਉਸ ਸਕੂਲ ਦੇ ਵਿੱਚ ਜਿੱਥੇ ਮਨੀਸ਼ ਸਿਸੋਦੀਆ ਨੇ ਛਾਪਾ ਮਾਰਿਆ ਸੀ, ਛੇ ਛੇ ਫੁੱਟ ਉੱਚੀ ਘਾਹ ਉੱਗੀ ਪਈ ਸੀ।
ਉਹ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਨਾਨਕਾ ਪਿੰਡ ਸੀ, ਇਸ ਕਰਕੇ ਉਦੋਂ ਗਏ ਸੀ, ਕਿਉਂਕਿ ਮੁੱਖ ਮੰਤਰੀ ਉਦੋਂ ਚਿਹਰਾ ਸੀ ਇੱਕ ਸੌ ਗਿਆਰਾਂ ਦਿਨਾਂ ਲਈ ਅਖੀਰਲੇ ਸਮੇਂ 'ਚ। ਉਹ ਐਕਸਪੋਜ਼ ਕਰਨਾ ਸੀ ਕਿ ਆਹ ਦੇਖੋ ਜੀ, ਮੁੱਖ ਮੰਤਰੀ ਪੰਜਾਬ ਦਾ ਹੋਵੇ ਤੇ ਉਹਨਾਂ ਦੇ ਆਪਦੇ ਇਲਾਕੇ ਦਾ ਕੀ ਹਾਲ ਹੈ। ਸਕੂਲ ਦੇ ਵਿੱਚ ਐਡਾ ਐਡਾ ਘਾਹ ਉੱਗਿਆ, ਪ੍ਰਾਇਮਰੀ ਹੈਲਥ ਸੈਂਟਰ ਦੇ ਵਿੱਚ ਸਹੀ ਸਹੂਲਤਾਂ ਨਹੀਂ ਹੈ, ਇੱਕ ਡਾਕਟਰ ਨੂੰ ਕਈ ਥਾਵਾਂ 'ਤੇ ਡਿਊਟੀਆਂ ਨਿਭਾਉਣੀਆਂ ਪੈਂਦੀਆਂ। ਹੁਣ ਕਿੰਨੇ ਸੈਂਟਰ ਹੋਣਗੇ ਜਿੱਥੇ ਇੱਕੋ ਡਾਕਟਰ ਕਦੇ ਹਸਪਤਾਲ ਜਾਂਦਾ ਤੇ ਕਦੇ ਡਿਸਪੈਂਸਰੀ ਜਾਂਦਾ ਜਾਂ ਇਹਨਾਂ ਦੇ ਬਣਾਏ ਹੋਏ mohalla clinic ਜਾਂਦਾ, ਤੇ ਹੁਣ ਉਹ ਗੱਲਾਂ ਕਿੱਥੇ ਗਈਆਂ? ਇਸ ਕਰਕੇ ਜਿਹੜੀ ਡਰਾਮੇਬਾਜ਼ੀ ਕੀਤੀ ਗਈ ਚੋਣਾਂ ਤੋਂ ਪਹਿਲਾਂ ਪਹਿਲਾਂ ਵੀਹ ਸੌ ਬਾਈ ਤੋਂ, ਉਹ ਹੋਰ ਤਰ੍ਹਾਂ ਦਿਖਾਈ ਗਈ, ਸਿਰਫ ਪ੍ਰੋਪੇਗੈਂਡਾ ਕੀਤਾ ਗਿਆ। ਉਦੋਂ ਬਾਅਦ ਜਦੋਂ ਆਪਣੇ ਸਿਰ ਤੇ ਜ਼ਿੰਮੇਵਾਰੀਆਂ ਪਈਆਂ ਨੇ, ਦਿੱਲੀ ਵਾਲੀ ਲੀਡਰਸ਼ਿਪ ਨੇ ਨਾਮ ਚਮਕਾਉਣਾ ਹੁੰਦਾ ਤਾਂ ਜਹਾਜ਼ ਚੜ੍ਹ ਕੇ ਇੱਥੇ ਆ ਜਾਂਦੇ ਆ, ਤੇ ਜਦੋਂ ਪਤਾ ਲੱਗਦਾ ਕਿ ਹੁਣ ਬਦਨਾਮੀ ਹੋ ਰਹੀ ਹੈ, ਉਦੋਂ ਇੱਥੋਂ ਦੀ ਸਰਕਾਰ ਨੂੰ ਅੱਗੇ ਕਰ ਦਿੰਦੇ ਆ ਚਿਹਰੇ ਨੂੰ ਵੀ ਜੋ ਕੁਝ ਹੋ ਰਿਹਾ ਮਾੜੇ ਮੋਟਾ ਗਲਤ ਹੋ ਰਿਹਾ ਤਾਂ ਉਹ ਇੱਥੋਂ ਵਾਲੀ ਲੀਡਰਸ਼ਿਪ ਜ਼ਿੰਮੇਵਾਰ ਹੈ। ਤੇ ਇਸ ਗੱਲ ਨੂੰ ਲੈ ਕੇ ਘੱਟੋ ਘੱਟ ਜਿਨ੍ਹਾਂ ਨੂੰ ਫਤਵਾ ਮਿਲਿਆ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਪੰਜਾਬ ਦੇ ਲੋਕਾਂ ਨੇ ਸਾਡੇ ਤੋਂ ਉਮੀਦਾਂ ਆਸਾਂ ਕੀ ਕੀਤੀਆਂ ਸੀ, ਅਸੀਂ ਬਣਾਉਣਾ ਕੀ ਸੀ। ਜੇ Aam Aadmi Clinic ਦਾ ਨਾਮ mohalla clinic ਤੇ ਜੇ ਬਣਾਉਣ ਦਾ ਸੁਪਨਾ ਹੀ ਪਾਲ ਲਿਆ ਕਿ ਅਸੀਂ ਬਣਾਉਣਾ, ਅਸੀਂ ਤਾਂ ਧੱਕੇ ਨਾਲ ਕ੍ਰਾਂਤੀ ਲਿਆਉਣੀ ਲਿਆਉਣੀ ਹੈ ਜਿਹੜੀ ਨਹੀਂ ਆਈ ਬਾਕੀਆਂ ਤੋਂ, ਤਾਂ ਘੱਟੋ ਘੱਟ ਦੂਰ ਅੰਦੇਸ਼ੀ ਫੈਸਲੇ ਲਏ ਜਾਣ ਜਿਹਦੇ ਉੱਤੇ ਸਾਨੂੰ ਪਲਟਣਾ ਨਾ ਪਵੇ, ਸਾਨੂੰ ਨਾਮ ਨਾ ਬਦਲਣੇ ਪੈਣ, ਉਹਦਾ ਢਾਂਚਾ ਨਾ ਬਦਲਣਾ ਪਵੇ, ਉਹਦਾ ਸੁਚਾਰੂ ਢੰਗ ਨਾਲ ਕੰਮ ਚੱਲਣਾ ਚਾਹੀਦਾ। ਇੱਥੇ ਤੇ ਆਪ ਕੋਈ ਲੀਡਰ ਬਿਮਾਰ ਹੋ ਜੇ Aam Aadmi party ਦਾ, ਚਾਹੇ ਹੇਠਲੇ ਪੱਧਰ ਤੋਂ ਲੈ ਕੇ ਉੱਪਰਲੇ ਪੱਧਰ ਤੱਕ, ਉਹ ਇਲਾਜ ਕਿੱਥੇ ਕਰਾਉਂਦਾ?
ਲੰਡਨ।
ਉਹ ਜਾਂ ਤੇ ਘੱਟੋ ਘੱਟ ਦਿੱਲੀ ਰਾਜਧਾਨੀ ਜਾ ਕੇ ਕਿਸੇ ਹਸਪਤਾਲ 'ਚ ਕਰਾਉਂਦਾ, ਜਾਂ ਫਿਰ
ਨਹੀਂ, ਅੱਜ ਅੱਜ ਕੱਲ੍ਹ ਦੇ ਵੱਡੇ ਵੱਡੇ ਜਿਹੜੇ ਲੀਡਰ ਨੇ ਤੇ
ਉਹਨਾਂ ਦੀਆਂ ਅੱਖਾਂ ਦੇ ਆਪਰੇਸ਼ਨ ਵੀ ਉੱਥੇ ਹੋ ਰਿਹਾ ਨਾ, ਹੂੰ ਵਿਦੇਸ਼ਾਂ 'ਚ ਹੋ ਰਿਹਾ।
ਬਾਹਰ, ਹਾਂ, ਲੰਡਨ, ਹਾਂ, ਕੋਈ ਅਮਰੀਕਾ ਜਾ ਰਿਹਾ।
ਤੇ ਜੇ ਐਡੇ ਹੀ mohalla clinic ਤੁਸੀਂ ਵਾਕਈ ਕਿਹਾ ਸੀ ਨਾ ਕਿ ਬਾਹਰੋਂ ਆ ਕੇ ਇਲਾਜ ਵੀ ਕਰਾਇਆ ਕਰਨਗੇ, ਸਾਡਾ ਜਿਹੜਾ ਮਾਡਲ ਹੈ ਹੈਲਥ ਦਾ ਉਹ ਅਪਣਾਉਣਗੇ ਬਾਹਰਲੇ ਮੁਲਕਾਂ ਵਾਲੇ, ਬਣਾਇਆ ਕਿਉਂ ਨਹੀਂ ਹੁਣ ਤੱਕ? ਹੁਣ ਤੇ ਇੱਥੋਂ ਵਾਲਿਆਂ ਦਾ ਜ਼ੁਕਾਮ ਨਹੀਂ ਠੀਕ ਹੁੰਦਾ mohalla clinic 'ਚ, ਬਾਹਰਲਿਆਂ ਨੇ ਕੀ ਇਲਾਜ ਇੱਥੋਂ ਕਰਨਾ ਸਹੀ? ਹੁਣ ਜਿੱਥੋਂ ਤੱਕ ਰਹੀ ਗੱਲ ਡਾਕਟਰਾਂ ਦੀ ਜਾਂ ਅਮਲੇ ਦੀ, ਉਹਦੀ ਕੋਈ ਕਮੀ ਨਹੀਂ ਹੈ, ਪਰ ਜਿੰਨੀ ਕੁ ਘਾਟ ਹੈ ਸਟਾਫ ਦੀ, ਡਾਕਟਰਾਂ ਦੀ, ਜੇਕਰ ਉਹ ਪੂਰੀ ਨਹੀਂ ਹੁੰਦੀ ਜਦੋਂ ਤੱਕ, ਉਦੋਂ ਤੱਕ ਸੁਚਾਰੂ ਢੰਗ ਨਾਲ ਚੀਜ਼ਾਂ ਚਲਾਈਆਂ ਨਹੀਂ ਜਾ ਸਕਦੀਆਂ। ਇੱਥੋਂ ਤੱਕ ਤੇ ਆ ਤਾਜ਼ੀ ਉਦਾਹਰਨ ਆਪਾਂ ਦੇਖ ਲਈਏ, jagjit singh dallewal, ਜਿਨ੍ਹਾਂ ਦੀ ਸਿਹਤ ਦਾ ਫਿਕਰ ਪੈ ਗਿਆ ਸੀ ਸਰਕਾਰ ਨੂੰ ਸਾਰੀ ਨੂੰ, ਪੁਲਿਸ ਨੂੰ ਫਿਕਰ ਪੈ ਗਿਆ ਸੀ, ਉਹ ਕਿੱਥੇ ਹਸਪਤਾਲ ਲੈ ਕੇ ਗਏ ਉਹਨਾਂ ਨੂੰ ਕਿ ਉਹਨਾਂ ਦੀ ਜਾਨ ਸੁਰੱਖਿਅਤ ਹੋਣੀ ਚਾਹੀਦੀ ਹੈ। ਜਿਹੜਾ ਪੰਜਾਬ ਦਾ ਸਭ ਤੋਂ ਮਹਿੰਗਾ ਮਹਿੰਗੇ ਹਸਪਤਾਲਾਂ ਵਿੱਚੋਂ ਇੱਕ ਹੈ, ਨਿੱਜੀ ਹਸਪਤਾਲ ਹੈ D M C Ludhiana, ਉੱਥੇ ਲੈ ਗਏ ਕਿ ਉਹਨਾਂ ਦੀ ਜਾਨ ਨੂੰ ਕਿਸੇ ਤਰ੍ਹਾਂ ਦਾ ਕੋਈ ਖਤਰਾ ਨਾ ਬਣੇ। ਕਿਉਂ ਨਹੀਂ ਲੈ ਕੇ ਗਏ ਰਜਿੰਦਰਾ ਹਸਪਤਾਲ? ਪਟਿਆਲੇ ਦੇ ਵਿੱਚ ਪੈਂਦਾ ਉਹ, ਪਟਿਆਲਾ ਖਨੌਰੀ ਬਾਰਡਰ ਜਿਹੜਾ ਪਟਿਆਲੇ ਜ਼ਿਲ੍ਹੇ ਦੇ ਵਿੱਚ ਹੈ। ਤਾਂ ਇਸ ਕਰਕੇ ਇੱਥੋਂ ਉਹਨਾਂ ਦੀਆਂ ਆਪਦੀਆਂ ਗਤੀਵਿਧੀਆਂ ਤੋਂ ਸਰਕਾਰ ਤੋਂ ਲੱਗਦਾ ਕਿ ਲੋਕ ਆ ਜਿਹੜੇ ਉਹਨਾਂ ਨੂੰ ਅੰਕੜੇ ਦਿਖਾਉਣ ਵਾਸਤੇ ਕਿ ਕਿੰਨੇ ਲੱਖਾਂ ਨੇ ਇੱਥੇ ਇਲਾਜ ਕਰਾ ਲਿਆ, ਜਿਹੜੀ ਐਂਟਰੀ ਰੋਜ਼ ਪਾ ਦਿੰਦੇ ਆ ਮਰੀਜ਼, ਭਾਵੇਂ ਗੋਲੀ ਇੱਕ ਹੀ ਲੈ ਕੇ ਮੁੜਿਆ ਹੋਵੇ, ਉਹ ਵੀ ਪਾ ਦਿੰਦੇ ਆ ਕਿ ਉਹਦਾ ਇਲਾਜ ਕੀਤਾ। ਸਿਰਫ ਅੰਕੜਿਆਂ ਦੀ ਖੇਡ ਖੇਡਣ ਵਾਸਤੇ ਮੁਹੱਲਾ ਮੁਹੱਲਾ ਕਲੀਨਿਕਾਂ ਦਾ, ਆਮ ਆਦਮੀ ਕਲੀਨਿਕਾਂ ਦਾ ਨਾਮ ਚਮਕਾਇਆ ਗਿਆ, ਪਰ ਉਹ ਵੀ ਹੁਣ ਉਹਦੇ ਉੱਤੇ ਵੀ ਯੂ ਟਰਨ ਲੈਣਾ ਪੈ ਗਿਆ। ਇਸ ਤਰ੍ਹਾਂ ਦਾ ਫੈਸਲਾ ਆਉਣ ਵਾਲੇ ਸਮੇਂ ਦੇ ਵਿੱਚ ਵੀ, ਚਾਹੇ ਅੱਜ Aam aadmi party ਹੈ, ਕੱਲ੍ਹ ਨੂੰ ਕੋਈ ਹੋਰ ਹੋਵੇ ਜਾਂ ਇਹੀ ਫੇਰ ਆ ਜਾਣ, ਘੱਟੋ ਘੱਟ ਐਸੇ ਫੈਸਲੇ ਨਹੀਂ ਲੈਣੇ ਚਾਹੀਦੇ ਜਿਹਦੇ ਉੱਤੇ ਤੁਹਾਨੂੰ ਯੂ ਟਰਨ ਲੈਣਾ ਪਵੇ ਜਾਂ ਮੁੜਨਾ ਪਵੇ। ਘੱਟੋ ਘੱਟ ਐਸਾ ਫੈਸਲਾ ਲਓ ਕਿ ਆਉਂਦੀਆਂ ਸਰਕਾਰਾਂ ਵੀ ਕਹਿਣ ਕਿ ਜਿਹੜੀ ਪਿਛਲੀ ਸਰਕਾਰ ਨੇ ਕੰਮ ਕੀਤਾ ਸੀ ਨਾ, ਅਸੀਂ ਉਹਨੂੰ ਲਾਗੂ ਰੱਖਾਂਗੇ, ਉਹਨੂੰ ਅਸੀਂ ਬਦਲ ਨਹੀਂ ਸਕਦੇ। ਬਹੁਤ ਸਾਰੇ ਐਸੇ ਕੰਮ ਆ ਜਿਹੜੀਆਂ ਪੁਰਾਣੀਆਂ ਸਰਕਾਰਾਂ ਦੇ ਕੰਟੀਨਿਊ ਇਸੇ ਸਰਕਾਰ ਦੇ ਵਿੱਚ ਚੱਲ ਰਹੇ ਆ। ਜਿਵੇਂ ਬੇਸ਼ੱਕ ਉਸ ਫੈਸਲੇ ਨੂੰ ਲੈ ਕੇ ਕਈ ਵਾਰੀ ਚਰਚਾ ਹੁੰਦੀ ਹੈ ਕਿ ਬੀਬੀਆਂ ਦਾ ਜਿਹੜਾ ਬੱਸਾਂ ਦਾ ਸਫ਼ਰ ਮੁਫਤ ਹੈ, ਜਿਹਦੇ ਕਰਕੇ ਬੱਸਾਂ ਦੇ ਟਾਇਰ ਨਹੀਂ ਪਵਾਏ ਜਾਂਦੇ ਪੀ ਆਰ ਟੀ ਸੀ ਵਾਲਿਆਂ ਤੋਂ, ਰੋਡਵੇਜ਼ ਵਾਲਿਆਂ ਤੋਂ, ਕਿਉਂਕਿ ਖਜ਼ਾਨਾ ਕੁਝ ਬੋਲਦਾ ਨਹੀਂ ਹੈ, ਘਾਟਾ ਬੜਾ ਵੱਡੇ ਪੱਧਰ ਦੇ ਉੱਤੇ ਪੈ ਰਿਹਾ, ਸਰਕਾਰੀ ਟਰਾਂਸਪੋਰਟ ਖਤਰੇ ਦੇ ਵਿੱਚ ਪਈ ਹੋਈ ਹੈ। ਇਹ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਜਿਹੜਾ ਆ ਮੁਫਤ ਕੀਤਾ ਗਿਆ, ਫਿਰ ਉਹ ਮੁਫਤ ਸਫ਼ਰ ਆ ਜਿਹੜਾ ਬੰਦ ਕਿਉਂ ਨਹੀਂ ਕੀਤਾ ਗਿਆ ਸਰਕਾਰ ਨੇ? ਜੇ ਸਕੀਮ ਮਾੜੀ ਸੀ ਤੇ ਬੰਦ ਕਰਨੀ ਚਾਹੀਦੀ ਸੀ Aam Aadmi party ਦੀ ਸਰਕਾਰ ਨੂੰ। ਪਰ ਫਿਰ ਗੱਲ ਆ ਜਾਂਦੀ ਹੈ ਵੋਟਾਂ, ਵੋਟ ਬੈਂਕ ਬਹੁਤ ਵੱਡਾ ਹੈ। ਜੇ ਕੱਲ੍ਹ ਨੂੰ, ਪਹਿਲੀ ਗੱਲ ਤਾਂ ਇੰਨੇ ਜੋਗੇ ਹਾਲੇ ਸਰਕਾਰ ਹੋਈ ਨਹੀਂ, ਜੇ ਵੀਹ ਸੌ ਸਤਾਈ ਦੀਆਂ ਚੋਣਾਂ ਤੋਂ ਐਨ ਸਮਾਂ ਪਹਿਲਾਂ ਬੀਬੀਆਂ ਦੇ ਖਾਤੇ 'ਚ ਹਜ਼ਾਰ ਹਜ਼ਾਰ ਰੁਪਈਆ ਆਉਣ ਲੱਗ ਗਿਆ ਨਾ, ਫਿਰ ਉਦੋਂ ਬਾਅਦ ਜਿਹੜੇ ਸੱਤਾ 'ਚ ਆਉਣਗੇ ਫਿਰ ਉਹਨਾਂ ਦੀ ਵੀ ਜ਼ਰੂਰਤ ਨਹੀਂ ਹੋਣੀ ਕਿ ਉਹ ਹਜ਼ਾਰ ਰੁਪਈਆ ਹੁਣ ਬੰਦ ਕਿਵੇਂ ਕਰੀਏ। ਇਸੇ ਕਰਕੇ ਜਿਹੜੀ ਸਰਕਾਰ ਇਸ ਤਰ੍ਹਾਂ ਦੇ ਫੈਸਲੇ ਕਰ ਦਿੰਦੀ ਹੈ ਜਿਹਦੇ ਨਾਲ ਉਹਨਾਂ ਨੂੰ ਵੋਟ ਬੈਂਕ ਦਾ ਖਤਰਾ ਨਜ਼ਰ ਆਉਂਦਾ, ਉਹਦੇ ਉੱਤੇ ਫਿਰ ਉਹ ਕਈ ਤਰ੍ਹਾਂ ਦੀਆਂ ਸਕੀਮਾਂ ਘੜਦੀ ਰਹਿੰਦੀ ਹੈ। ਪਰ Aam Aadmi Clinic ਦਾ ਨਾਮ Aam Aadmi Clinic ਹੀ ਰਵੇ। ਜੇਕਰ ਵਾਕਈ ਆਪਣੀ ਥਾਂ ਤੇ ਠੀਕ ਸੀ ਤੇ ਇਹਨੂੰ ਚੈਲੰਜ ਕਰਨਾ ਚਾਹੀਦਾ ਸੀ। ਚੈਲੰਜ ਚਾਹੇ ਜਿੱਥੇ ਮਰਜ਼ੀ ਹੁੰਦਾ ਕਿ ਸੈਂਟਰ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ। ਜੇਕਰ ਸੈਂਟਰ ਸਰਕਾਰ ਆਪਣੀ ਥਾਂ ਤੇ ਸਹੀ ਸੀ, ਇਸੇ ਕਰਕੇ ਪੰਜਾਬ ਸਰਕਾਰ ਨੂੰ ਹੁਣ ਫੈਸਲਾ ਲੈਣਾ ਪਿਆ ਸਿਹਤ ਮਹਿਕਮੇ ਨੂੰ ਕਿ ਹੁਣ ਨਾਮ ਇਹਦਾ ਬਦਲੇ ਬਿਨਾਂ ਗੁਜ਼ਾਰਾ ਨਹੀਂ ਹੋਣਾ। ਜੇਕਰ ਨਾ ਬਦਲਿਆ ਤੇ ਫਿਰ ਸਾਡੇ ਕੋਲ ਪੈਸੇ ਇੰਨੇ ਹੈ ਨਹੀਂ ਕਿ ਅਸੀਂ ਡਾਕਟਰਾਂ ਨੂੰ ਉੱਥੇ ਸਟਾਫ ਕਰਦੇ ਕੰਮ ਨੂੰ ਪੈਸੇ ਦੇ ਸਕੀਏ ਤੇ ਉੱਥੇ ਸਮੇਂ ਸਿਰ ਤੇ ਮੁਹੱਲਾ ਕਲੀਨਿਕਾਂ 'ਚ ਦਵਾਈਆਂ ਮੁਹੱਈਆ ਕਰਾ ਸਕੀਏ।